ਘਰ 'ਚ ਪਾਠ ਕਰਨ ਬਹਾਨੇ ਗ੍ਰੰਥੀ ਦਾ ਸ਼ਰਮਨਾਕ ਕਾਰਾ।
14 ਤੋਲੇ ਸਾਡਾ ਸੋਨਾ ਪਿਆ ਸੀ ਜੀ, 26,000 ਰੁਪਈਆ ਕੱਢ ਲਿਆ ਜੀ।
ਜੀ।
10 ਲੱਖ ਚੋਰੀ ਕਰਨ ਦੇ ਲੱਗੇ ਇਲਜ਼ਾਮ।
ਬੇਟਾ ਪਤਾ ਨਹੀਂ ਇਹਨੇ ਕੀ ਵਿੱਚ ਭਬੂਤੀ 'ਚ ਬਣਾ ਕੇ ਲਿਆਇਆ ਜੀ। ਬੱਚੇ ਬੋਲੇ ਵੀ ਨਹੀਂ, ਸਾਨੂੰ ਦੱਸਿਆ ਵੀ ਨਹੀਂ ਜੀ ਸਾਰਾ।
ਬਿਮਾਰੀ ਤੋਂ ਪੀੜਤ ਪੁੱਤ ਦੀ ਸਿਹਤਯਾਬੀ ਲਈ ਕਰਵਾਇਆ ਸੀ ਪਾਠ।
ਇੱਥੇ ਪਾਠ ਕਰਨਾ ਆਉਂਦਾ ਸੀ ਸਾਨੂੰ, ਉਹਨੂੰ ਪਤਾ ਸੀ ਇਹਨਾਂ ਬੱਚਾ ਬਿਮਾਰ ਹੈ ਜੀ।
ਜੀ।
ਉਹ ਸਾਨੂੰ ਕਹਿੰਦਾ ਜੀ, ਮੈਨੂੰ ਵੱਡੇ ਮਹਾਰਾਜ ਜੀ ਦਾ ਸੁਪਨਾ ਆਇਆ, ਕਹਿੰਦਾ ਤੁਹਾਡਾ ਬੇਟਾ ਬਿਮਾਰ ਹੈ, ਇਹਦੇ ਤੁਸੀਂ 40 ਦਿਨ ਦਾ ਸਿਮਰਨ ਹਾਲ ਬਣਾਓ, ਆਪਾਂ ਇੱਥੇ ਬੈਠ ਕੇ ਇਹਨੂੰ ਸਿਮਰਨ ਸਵੇਰੇ ਸ਼ਾਮ ਕੀਤਾ ਕਰੋ ਤੁਸੀਂ ਆ ਕੇ। ਬਹੁਤ ਪਰੇਸ਼ਾਨ ਹੈਗੇ ਆ ਜੀ ਅਸੀਂ। ਬੱਚੇ ਨੂੰ ਚਲੋ ਅਰਦਾਸ ਕੀਤੀ ਮਾਲਕ ਦਾ, ਆਪਾਂ ਵਾਹਿਗੁਰੂ ਦਾ ਅੱਗੇ ਸਿਮਰਨ ਸਵੇਰੇ ਸ਼ਾਮ ਕਰੀਦਾ ਹੈਗਾ, ਜਪਜੀ ਸਾਹਿਬ, ਸੁਖਮਨੀ ਸਾਹਿਬ ਕਰੀਦਾ, ਸਾਰਾ ਪਰਿਵਾਰ ਹੀ ਕਰਦੇ ਹਾਂ ਅਸੀਂ ਜੀ।
ਜੀ।
ਅਸੀਂ ਚਲੋ ਕੋਈ ਗੁਰੂ ਘਰ ਦੇ ਕਰਨਾ, ਚਲੋ ਕੋਈ ਗੱਲ ਨਹੀਂ ਜੀ।
ਪੀੜਤ ਪਰਿਵਾਰ ਹੱਥ ਬੰਨ੍ਹ ਕਰ ਰਿਹਾ ਇਨਸਾਫ ਦੀ ਮੰਗ।
ਕਹਿੰਦਾ 40 ਦਿਨ ਬਿਲਕੁਲ ਠੀਕ ਹੋ ਜਾਊਗਾ ਤੁਹਾਡਾ ਬੱਚਾ, ਉੱਠ ਕੇ ਬੈਠ ਜਾਊਗਾ ਜੀ।
ਜੀ ਹਾਂ, ਇੱਕ ਬੇਹੱਦ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ। ਇੱਕ ਗ੍ਰੰਥੀ ਤੇ ਗੰਭੀਰ ਇਲਜ਼ਾਮ ਲੱਗੇ ਨੇ। ਇਲਜ਼ਾਮ ਲੱਗੇ ਨੇ ਕਿ ਇਸ ਗ੍ਰੰਥੀ ਵੱਲੋਂ ਘਰ 'ਚ ਪਾਠ ਕਰਨ ਦੇ ਬਹਾਨੇ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਆਖਰ ਕਿਵੇਂ ਪੂਰੀ ਘਟਨਾ ਵਾਪਰੀ, ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ। ਇਸ ਪਰਿਵਾਰ ਮੁਤਾਬਕ ਕਈ ਵਰ੍ਹਿਆਂ ਤੋਂ ਉਹਨਾਂ ਦਾ ਪੁੱਤ ਬਿਮਾਰ ਪਿਆ, ਉਹ ਠੀਕ ਨਹੀਂ ਹੋ ਰਿਹਾ ਤੇ ਉਹਨਾਂ ਦੀ ਇਸੇ ਲਾਚਾਰੀ ਦਾ, ਬੇਬਸੀ ਦਾ ਫਾਇਦਾ ਮੁਲਜ਼ਮ ਗ੍ਰੰਥੀ ਵੱਲੋਂ ਚੁੱਕਿਆ ਗਿਆ ਹੈ। ਜਾਣਕਾਰੀ ਮੁਤਾਬਕ ਗ੍ਰੰਥੀ ਵੱਲੋਂ ਪਰਿਵਾਰ ਨੂੰ ਘਰ 'ਚ 1.5 ਮਹੀਨਾ ਪਾਠ ਕਰਵਾਉਣ ਦੀ ਸਲਾਹ ਦਿੱਤੀ ਗਈ ਸੀ ਤੇ ਨਾਲ ਹੀ ਮੁਲਜ਼ਮ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਪਾਠ ਕਰਵਾਉਣ ਨਾਲ ਉਹਨਾਂ ਦਾ ਪੁੱਤ ਪੂਰੀ ਤਰ੍ਹਾਂ ਤੰਦਰੁਸਤ ਹੋ ਜਾਵੇਗਾ। ਦੱਸਿਆ ਜਾ ਰਿਹਾ ਕਿ ਪੀੜਤ ਪਰਿਵਾਰ ਗ੍ਰੰਥੀ ਦੀਆਂ ਗੱਲਾਂ 'ਚ ਆ ਗਿਆ ਤੇ ਪਰਿਵਾਰ ਨੇ ਘਰ 'ਚ ਪਾਠ ਕਰਨ ਲਈ ਹਾਮੀ ਭਰ ਦਿੱਤੀ ਸੀ, ਜਿਸ ਤੋਂ ਬਾਅਦ ਗ੍ਰੰਥੀ ਰੋਜ਼ਾਨਾ ਉਹਨਾਂ ਦੇ ਘਰ ਪਾਠ ਕਰਨ ਦੇ ਲਈ ਆਉਣ ਲੱਗ ਗਿਆ ਸੀ ਤੇ ਆਖਰ ਇਸ ਪਾਠ ਕਰਨ ਦੇ ਬਹਾਨੇ ਇਸ ਵੱਡੀ ਵਾਰਦਾਤ ਨੂੰ ਉਸ ਵੱਲੋਂ ਅੰਜਾਮ ਦਿੱਤਾ ਗਿਆ ਹੈ ਤੇ ਉਹਨਾਂ ਦਾ ਸਾਰਾ ਘਰ ਮੁਲਜ਼ਮ ਨੇ ਖਾਲੀ ਕਰ ਦਿੱਤਾ ਹੈ। ਜੀ ਹਾਂ, ਇਲਜ਼ਾਮ ਤਾਂ ਪਰਿਵਾਰ ਵੱਲੋਂ ਇਹੋ ਲਗਾਏ ਜਾ ਰਹੇ ਨੇ। ਜਾਣਕਾਰੀ ਮੁਤਾਬਕ ਸਾਰਾ ਸੋਨਾ ਤੇ ਨਕਦੀ ਚੋਰੀ ਕਰ ਲਈ, ਜਿਸ ਦੀ ਕੀਮਤ 10 ਲੱਖ ਦੱਸੀ ਜਾ ਰਹੀ ਹੈ। ਆਖਰ ਪਰਿਵਾਰ ਵੱਲੋਂ ਹੋਰ ਕੀ ਇਲਜ਼ਾਮ ਗ੍ਰੰਥੀ ਤੇ ਲਗਾਏ ਗਏ ਨੇ, ਇਹ ਤੁਹਾਨੂੰ ਪਰਿਵਾਰ ਦੇ ਮੂੰਹੋਂ ਹੀ ਸੁਣਾ ਦਿੰਦੇ ਹਾਂ।
ਸਰ, ਮੇਰਾ ਬੱਚਾ 22 ਸਾਲਾਂ ਦਾ ਹੈ, ਲਵਪ੍ਰੀਤ ਸਿੰਘ ਜੀ।
ਜੀ। ਜੀ।
ਕਾਫੀ ਸਮੇਂ ਤੋਂ ਬਿਮਾਰ ਪਿਆ ਜੀ।
8 ਸਾਲ ਦਾ ਬੈੱਡ ਤੇ ਪਿਆ ਜੀ। ਅਸੀਂ ਇਲਾਜ ਬਹੁਤ ਕਰਵਾ ਚੁੱਕੇ ਹਾਂ ਜੀ।
ਜੀ।
ਕੋਈ ਡਾਕਟਰ ਨਹੀਂ ਛੱਡਿਆ, ਕਿਤੇ ਕਿਤੇ ਨਹੀਂ ਕਰਵਾਇਆ ਜੀ।
ਜੀ।
ਇਹ ਸਾਡੇ ਪਿੰਡ ਦਾ ਗ੍ਰੰਥੀ ਗੁਰਮੀਤ ਸਿੰਘ, ਇਹਦਾ ਬ੍ਰਦਰ ਹੈਗਾ ਜੀ।
ਜੀ।
ਜਸਵੀਰ ਸਿੰਘ ਸਨ of Chaman Singh.
ਜੀ।
ਇਹ ਇੱਥੇ ਪਾਠ ਕਰਨਾ ਆਉਂਦਾ ਸੀ ਸਾਨੂੰ, ਉਹਨੂੰ ਪਤਾ ਸੀ ਇਹਦਾ ਬੱਚਾ ਬਿਮਾਰ ਹੈ ਜੀ।
ਜੀ।
ਉਹ ਸਾਨੂੰ ਕਹਿੰਦਾ ਜੀ, ਮੈਨੂੰ ਵੱਡੇ ਮਹਾਰਾਜ ਜੀ ਦਾ ਸੁਪਨਾ ਆਇਆ, ਕਹਿੰਦਾ ਤੁਹਾਡਾ ਬੇਟਾ ਬਿਮਾਰ ਹੈ, ਇਹਦੇ ਤੁਸੀਂ 40 ਦਿਨ ਦਾ ਸਿਮਰਨ ਹਾਲ ਬਣਾਓ, ਆਪਾਂ ਇੱਥੇ ਬੈਠ ਕੇ ਇਹਨੂੰ ਸਿਮਰਨ ਸਵੇਰੇ ਸ਼ਾਮ ਕੀਤਾ ਕਰੋ ਤੁਸੀਂ ਆ ਕੇ।
ਜੀ।
ਤੇ ਮੈਂ ਵੀ ਆ ਕੇ ਅਰਦਾਸ ਕੀਤੀ ਕਰਾਂਗਾ ਸਵੇਰ ਦੇ ਟਾਈਮ, ਜਦੋਂ ਤੁਸੀਂ ਦੁਕਾਨ ਤੇ ਨਹੀਂ ਜਾਂਦੇ ਉਸ ਟਾਈਮ ਆਪਾਂ ਆ ਕੇ ਪਾਠ ਕੀਤਾ ਕਰਾਂਗੇ ਜੀ। ਅਸੀਂ ਕਿਹਾ ਚਲੋ, ਅਸੀਂ ਬਹੁਤ ਦੁਖੀ ਹਾਂ, ਬਹੁਤ ਪਰੇਸ਼ਾਨ ਹੈਗੇ ਹਾਂ ਜੀ। ਅਸੀਂ ਬੱਚੇ ਨੂੰ ਚਲੋ ਅਰਦਾਸ ਕੀਤੀ ਮਾਲਕ ਦਾ, ਆਪਾਂ ਵਾਹਿਗੁਰੂ ਤੋਂ ਅੱਗੇ ਸਿਮਰਨ ਸਵੇਰੇ ਸ਼ਾਮ ਕਰੀਦਾ ਹੈਗਾ, ਜਪਜੀ ਸਾਹਿਬ, ਸੁਖਮਨੀ ਸਾਹਿਬ ਕਰੀਦਾ, ਸਾਰਾ ਪਰਿਵਾਰ ਹੀ ਕਰਦੇ ਹਾਂ ਅਸੀਂ ਜੀ।
ਜੀ।
ਅਸੀਂ ਚਲੋ ਕੋਈ ਗੁਰੂ ਘਰ ਦੇ ਕਰਨਾ, ਚਲੋ ਕੋਈ ਗੱਲ ਨਹੀਂ ਜੀ। ਕਹਿੰਦਾ 40 ਦਿਨ ਬਿਲਕੁਲ ਠੀਕ ਹੋ ਜਾਊਗਾ ਤੁਹਾਡਾ ਬੱਚਾ, ਉੱਠ ਕੇ ਬੈਠ ਜਾਊਗਾ ਜੀ।
ਜੀ।
ਸਾਡੇ ਮਾਮੇ ਦੀ ਲੜਕੀ ਦੀ ਡੈਥ ਹੋ ਗਈ ਸੀ ਜੀ, ਇਹ ਨਕੇਰੀਆਂ ਜੀ। ਅਸੀਂ ਫੁੱਲਾਂ ਵਾਲੇ ਦਿਨ ਉੱਥੇ ਗਏ। ਇੱਕ ਮੇਰੇ ਸਾਲੇ ਦੀ ਬੇਟੀ ਤੇ ਇੱਕ ਮੇਰੇ ਸਾਂਢੂ ਦੀ ਬੇਟੀ ਸੀ ਜੀ। ਕਾਕੂ UPS ਦੀ ਤਿਆਰੀ ਕਰ ਰਿਹਾ, ਉਹਦੀ ਸਟੱਡੀ ਸੀ, ਨਾਲੇ ਉਹਦਾ ਪੇਟ ਵਿੱਚ ਦਰਦ ਸੀ, ਉਹ ਅੱਜ 4 ਘੰਟੇ ਦੀ ਕਲਾਸ ਲੱਗੀ ਹੋਈ ਸੀ ਜੀ।
ਜੀ।
ਇਹ ਘਰ ਆਇਆ, ਪਹਿਲਾਂ ਤਾਂ ਅੱਗੇ ਜਦੋਂ ਹੋਈਏ ਉਸ ਟਾਈਮ ਪਾਠ ਕਰਦਾ ਹੈ, ਇਹਨੂੰ ਪਤਾ ਸੀ ਅੱਜ ਘਰ ਕੋਈ ਵੀ ਨਹੀਂ ਹੈਗਾ ਜੀ।
ਜੀ।
ਉਸ ਟਾਈਮ ਇਹ ਪਹੁੰਚਿਆ ਜੀ। ਜਦੋਂ ਅਸੀਂ ਅੰਦਰ ਆ ਕੇ ਬੇਟੀਆਂ ਨੂੰ ਪੁੱਛਿਆ, ਕਹਿੰਦਾ ਨਾ ਕਿ ਮੈਂ ਪਾਠ ਕਰਨਾ ਹੈ। ਬੇਟੀਆਂ ਕਹਿੰਦੇ ਚਲੋ ਅੰਕਲ ਅੱਗੇ ਵੀ ਆਉਂਦੇ, ਚੱਲ ਪਾਠ ਕਰ ਲਓ ਤੁਸੀਂ ਜੀ।
ਜੀ।
ਇਹਨੇ ਪਾਠ ਦੇ ਬਹਾਨੇ ਕਹਿੰਦਾ ਬਾਣੀ ਦੀ ਉੱਚੀ LCD ਦੀ ਆਵਾਜ਼ ਉੱਚੀ ਕਰ ਦਿਓ ਜੀ।
ਜੀ।
ਬੱਚਾ ਕਿਹੜਾ ਬਿਮਾਰ ਸੀ, ਉਹਦਾ ਪੌੜੀਆਂ ਵਾਲੇ ਸਾਈਡ ਹੈਗੀ ਸੀ ਜੀ। ਤੇ ਇਹ ਬੈਠ ਕੇ ਅੰਦਰ ਬਾਣੀ ਤਾਂ ਬੱਚੇ ਨੇ ਸੁਣਾਉਣੀ ਆਪਾਂ, ਇਹਨੇ ਗੇਟ ਬੰਦ ਕਰ ਦਿੱਤਾ ਜੀ। ਅੰਦਰ ਬੈਠ ਗਿਆ, ਅਲਮਾਰੀ ਦੀ ਚਾਬੀਆਂ ਵੀ ਸਾਡੇ ਯਾਦ ਨਹੀਂ ਰਹੇ, ਉੱਪਰ ਹੀ ਪਈਆਂ ਸਨ ਜੀ। ਵਿੱਚ 14 ਤੋਲੇ ਸਾਡਾ ਸੋਨਾ ਪਿਆ ਸੀ ਜੀ।
ਜੀ।
26,000 ਰੁਪਈਆ ਕੱਢ ਲਿਆ ਜੀ।
ਜੀ।
ਤੇ ਉਸ ਤੋਂ ਬਾਅਦ ਇਹਨੂੰ ਫੋਨ ਕੀਤਾ ਜੀ। ਇਹ ਕਹਿੰਦਾ ਮੈਂ ਉਹ ਇਹਦਾ ਸਵਿਚ ਆਫ ਨੰਬਰ ਕਰ ਲਿਆ ਜੀ। ਇਹਨੇ ਜਲ ਕੋਈ ਬਣਵਾਇਆ, ਕੋਈ ਭਭੂਤੀ ਕਾਲੀ ਜਿਹੀ ਲਿਆਇਆ ਜੀ।
ਜੀ।
ਇਹ ਕਹਿੰਦਾ ਸਾਰੀ ਪੂਰੀ ਬਾਉਂਡਰੀ ਤੇ ਖਿਲਾਰ ਦਿਓ ਤੇ ਤਰੌਕਾ ਦੇ ਦਿਓ।
ਜੀ।
ਬੱਚਿਆਂ ਨੂੰ ਤਿੰਨਾਂ ਨੂੰ ਉੱਪਰ ਭੇਜ ਦਿੱਤਾ ਇਹਨੇ। ਉਹ ਕਹਿੰਦਾ ਮੈਂ ਤੁਹਾਨੂੰ ਆਵਾਜ਼ ਮਾਰਾਂਗਾ, ਤੁਸੀਂ ਤਾਂ ਆਉਣਾ। ਬੇਟਾ ਥੱਲੇ ਆਉਣ ਲੱਗਿਆ, ਬੇਟੇ ਨੂੰ ਕਹਿੰਦਾ ਨਹੀਂ, ਇੱਕ ਅਜੇ ਰੁਕ ਜਾ, ਕਹਿੰਦਾ ਥੋੜਾ ਟਾਈਮ ਰੁਕ ਜਾ, ਫਿਰ ਮੈਂ ਤੁਹਾਨੂੰ ਆਵਾਜ਼ ਮਾਰਨਾ।
ਜੀ।
ਬੇਟਾ ਪਤਾ ਨਹੀਂ ਇਹਨੇ ਕੀ ਵਿੱਚ ਭਬੂਤੀ 'ਚ ਬਣਵਾ ਕੇ ਲਿਆਇਆ ਜੀ। ਬੱਚੇ ਬੋਲੇ ਵੀ ਨਹੀਂ, ਸਾਨੂੰ ਦੱਸਿਆ ਵੀ ਨਹੀਂ ਜੀ ਸਾਰਾ। ਅਸੀਂ ਬਹੁਤ ਪਰੇਸ਼ਾਨ, ਅੱਗੇ ਬੱਚੇ ਦੇ ਬਹੁਤ ਪਰੇਸ਼ਾਨ, ਨਾ ਤਾਂ ਸਾਨੂੰ ਰਾਤ ਦੇ ਨਾਲ ਨੀਂਦ ਆਉਂਦੀ ਹੈ ਤੇ ਹੁਣ ਪਰੇਸ਼ਾਨੀ ਸਾਨੂੰ ਇਹ ਚੀਜ਼, ਸਾਡਾ ਸਾਰਾ ਸਮਾਨ ਚੱਕ ਕੇ ਲੈ ਗਿਆ ਜੀ। ਹੁਣ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਜੀ, 4 ਦਿਨ ਹੋ ਗਏ, ਕੋਈ ਤਫਤੀਸ਼ ਪੰਜਾਬ ਪੁਲਿਸ ਕਹਿ ਰਹੀ ਤਫਤੀਸ਼ ਕਰ ਰਹੇ ਆ, ਉਹਨੂੰ ਬਾਈ ਜੀ ਜਮਾਂ ਹੱਥ ਵੀ ਨਹੀਂ ਲਾਇਆ ਗਿਆ ਜੀ।
ਜੀ। ਕੀਤੀ ਹੈ।
40 ਮਿੰਟ ਅੰਦਰ ਬੈਠਾ ਰਿਹਾ ਜੀ ਪਾਠ ਦੇ ਬਹਾਨੇ ਜੀ।
ਜੀ।
40 ਮਿੰਟ ਤੋਂ ਬਾਅਦ ਫਿਰ ਇਹਨਾਂ 14-15 ਮਿੰਟ ਉੱਪਰ ਇਹਨੇ ਪੂਰੇ ਬਾਉਂਡਰੀ ਤੇ ਛੱਡ ਦਿੱਤਾ, ਕਹਿੰਦਾ ਥੱਲੇ ਨਹੀਂ ਆਉਣ ਦੇਣਾ ਤੁਹਾਨੂੰ ਜੀ।
ਬੱਚਿਆਂ ਨੂੰ ਭੇਜਿਆ ਹੈ। ਜੀ। ਇਹ ਗ੍ਰੰਥੀ ਸੀਗੇ ਜਾਂ ਮੰਨ ਲਓ ਕਿਸੇ?
ਇਹ ਵੀਰ ਜੀ ਗ੍ਰੰਥੀ ਜਦੋਂ ਮੰਨ ਲਓ ਇੱਥੇ ਸਾਡੇ ਪਿੰਡ ਗੁਰਮੀਤ ਸਿੰਘ ਨਾ ਹੋਵੇ, ਸਵੇਰੇ ਸ਼ਾਮ ਇੱਥੇ ਅਰਦਾਸ ਕਰਦਾ ਹੈ, ਸਵੇਰੇ ਸ਼ਾਮ ਜਪਜੀ ਸਾਹਿਬ, ਤੇ ਕਿੜਿਆਂ ਵਾਲੀ ਲੋੜ ਪੈ ਗਈ ਕਿੜਿਆਂ ਵਾਲੀ ਜਾਂਦਾ, ਸੰਮੇ ਵਾਲੇ ਨੇ ਇੱਕ ਉਹਦਾ ਭਰਾ ਹੈ, ਜੇ ਉੱਥੇ ਜ਼ਰੂਰਤ ਪਈ ਇਹ ਸਟਿਪਣੀ ਇਹਨਾਂ ਰੱਖੀ ਹੋਈ ਜੀ।
ਜੀ। ਠੀਕ ਹੈ ਜੀ।
ਹੁਣ ਤਾਂ ਕਹਿੰਦੇ ਸਾਡੇ ਨੂੰ ਇਹ ਨਸ਼ਾ ਕਰਦਾ ਹੈ, ਉਹ ਕਰਦਾ ਹੈ, ਤੇ ਪਹਿਲਾਂ ਕਿਉਂ ਨਹੀਂ ਸਾਨੂੰ ਦੱਸਿਆ ਗਿਆ?
ਜੀ।
ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ 'ਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਮੁਲਜ਼ਮ ਗ੍ਰੰਥੀ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ।
ਇਹ ਜੀ ਅਮਰਜੀਤ ਸਿੰਘ son of Satnam Singh ਹੈ ਜੀ, ਇਸ ਪਿੰਡ ਦੇ ਜੀ। ਉਹਨਾਂ ਦੇ ਘਰੋਂ ਚੋਰੀ ਹੋ ਗਈ ਸੀ ਜੀ। ਉਹਦੇ ਸੰਬੰਧੀ ਸਾਨੂੰ ਦਰਖਾਸਤ ਮੌਸੂਲ ਹੋਈ ਸੀਗੀ। ਅਸੀਂ ਉਸ ਦਰਖਾਸਤ 'ਤੇ ਕਾਰਵਾਈ ਕਰਦੇ ਹੋਏ ਜਸਵੀਰ ਸਿੰਘ ਪੁੱਤਰ ਚਿਮਨ ਸਿੰਘ ਵਾਸੀ ਪਿੰਡ ਚੱਕ ਖਿਓ ਵਾਲੀ ਨੂੰ ਜਿਹੜਾ ਕਾਬੂ ਕੀਤਾ ਹੈ ਜੀ। ਉਹਨੇ ਬਿਆਨ ਲਿਖਾਇਆ ਸਾਡੇ ਕੋਲ ਵੀ ਮੇਰੇ ਘਰੋਂ ਜਿਹੜਾ 14 ਤੋਲੇ ਸੋਨਾ ਚੋਰੀ ਹੋ ਗਿਆ ਤੇ 26,000 ਰੁਪਏ ਚੋਰੀ ਹੋ ਗਿਆ ਜੀ। ਅਸੀਂ ਉਹ ਬੰਦੇ ਨੂੰ ਅੱਜ ਕਾਬੂ ਕੀਤਾ ਜੀ, ਉਹਨੂੰ ਅਸੀਂ ਪੇਸ਼ ਅਦਾਲਤ ਕਰ ਰਹੇ ਹਾਂ ਜੀ। ਪੇਸ਼ ਕਰਕੇ ਅਸੀਂ ਇਹਦਾ ਰਿਮਾਂਡ ਲੈ ਕੇ ਰਿਕਵਰ ਕਰਾਵਾਂਗੇ ਸਰ। ਇਹ ਸੋਨਾ 14 ਤੋਲੇ ਜੀ ਤੇ 26,000 ਰੁਪਇਆ ਨਗਦ ਜੀ। ਇਹ ਜਸਵੀਰ ਸਿੰਘ ਇਹਨੇ ਘਰ ਆਉਂਦਾ ਜਾਂਦਾ ਸੀ ਜੀ ਤੇ ਇਹਨੇ ਆ ਕੇ ਘਰ ਇਹਨਾਂ ਦੇ ਸਹਿਚਾਰ ਸੀ ਇਹਨਾਂ ਦਾ ਕਾਫੀ ਪੁਰਾਣਾ ਜੀ, ਤੇ ਇਹਨਾਂ ਨੂੰ ਸ਼ੱਕ ਹੋ ਗਿਆ ਵੀ ਸਾਡਾ ਜੋ ਸੋਨਾ ਗਾਇਬ ਹੋਇਆ ਹੈ ਇਹਨਾਂ ਕੀਤਾ ਹੈ। ਜਦੋਂ ਇਹਨਾਂ ਤੇ ਸਾਰਾ ਕੀਤਾ ਤੇ ਇਹਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਜੀ, ਐਫ ਨੰਬਰ 160। ਇਹ ਗ੍ਰੰਥੀ ਹੈ ਜੀ ਜਸਵੀਰ ਸਿੰਘ, ਇਹਨਾਂ ਘਰ ਆ ਕੇ ਪਾਠ ਕਰਦਾ ਸੀ ਜੀ।
ਇਹ ਹੈਰਾਨ ਕਰਦੀ ਘਟਨਾ ਫਾਜ਼ਿਲਕਾ ਤੋਂ ਸਾਹਮਣੇ ਆਈ ਹੈ। ਫਿਲਹਾਲ ਦੇਖਣਾ ਹੋਵੇਗਾ ਕਿ ਪਰਿਵਾਰ ਵੱਲੋਂ ਲਗਾਏ ਇਹ ਗੰਭੀਰ ਇਲਜ਼ਾਮ ਸੱਚ ਸਾਬਿਤ ਹੁੰਦੇ ਨੇ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।